ਵਿੱਚ ਜਿਸ ਘਟਨਾ ਦੀ ਗੱਲ ਕਰਨ ਜਾ ਰਹੇ ਹਾਂ, ਇਹ ਘਟਨਾ ਸੱਚ ਹੈ ਜਾਂ ਫਿਰ ਝੂਠ, ਸਾਨੂੰ ਇਸ ਬਾਰੇ ਕੁਝ ਪਤਾ ਨਹੀਂ। ਤੁਸੀਂ ਵੀਡੀਓ ਨੂੰ ਦੇਖ ਕੇ ਦੱਸੋ, ਇਸ ਤਰ੍ਹਾਂ ਹੋ ਸਕਦਾ ਹੈ ਜਾਂ ਫਿਰ ਇਹ ਸਭ ਕੁਝ ਝੂਠ ਹੈ। ਆਓ ਇਸ ਘਟਨਾ ਦੀ ਗੱਲ ਕਰਦੇ ਹਾਂ ਕਿ ਇੱਕ ਕਿਸਾਨ ਨੇ ਸਾਕਸ਼ਾਤ ਜਮਦੂਤਾਂ ਨੂੰ ਦੇਖਿਆ ਤੇ ਉਸ ਦੇ ਨਾਲ ਇੱਕ ਐਸੀ ਘਟਨਾ, ਐਸਾ ਚਮਤਕਾਰ ਹੋਇਆ ਜਿਸ ਨੂੰ ਉਸ ਨੇ ਖੁਦ ਆਪਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ। ਇੱਕ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਕੰਮ ਕਰਦੇ ਕਰਦੇ ਉਸਨੇ ਕੀ ਦੇਖਿਆ ਕਿ ਚਾਰ ਬੰਦੇ ਸਾਹਮਣੇ ਤੋਂ ਆ ਰਹੇ ਹਨ। ਉਹਨਾਂ ਬੰਦਿਆਂ ਦਾ ਸਰੀਰ ਬਿਲਕੁਲ ਮਨੁੱਖਾਂ ਵਰਗਾ ਅਤੇ ਮੂੰਹ ਜਾਨਵਰਾਂ ਵਰਗਾ ਵੱਡਾ ਭਿਆਨਕ ਸੀ। ਉਹਨਾਂ ਨੂੰ ਦੇਖ ਕੇ ਉਹ ਕਿਸਾਨ ਇੱਕਦਮ ਬੇਹੋਸ਼ ਹੋ ਗਿਆ। ਉਸ ਨੂੰ ਕੋਈ ਹੋਸ਼ ਹੀ ਨਹੀਂ ਰਹੀ, ਉਹ ਇੰਨਾ ਜ਼ਿਆਦਾ ਡਰ ਗਿਆ। ਬੇਹੋਸ਼ ਹੋ ਕੇ ਜਦੋਂ ਉਹ ਕਿਸਾਨ ਜ਼ਮੀਨ 'ਤੇ ਡਿੱਗ ਪਿਆ, ਉਹਨਾਂ ਜਮਦੂਤਾਂ ਨੇ ਦੇਖਿਆ ਕਿ ਇਹ ਬੰਦਾ ਸਾਡਾ ਅਸਲੀ ਰੂਪ ਦੇਖ ਕੇ ਬੇਹੋਸ਼ ਹੋ ਗਿਆ ਹੈ ਤੇ ਜਮਦੂਤਾਂ ਨੇ ਆਪਣਾ ਅਸਲੀ ਰੂਪ ਛੱਡ ਕੇ ਸਧਾਰਨ ਇਨਸਾਨੀ ਰੂਪ ਧਾਰਨ ਕਰ ਲਿਆ ਤੇ ਕਿਸਾਨ ਦੇ ਲਾਗੇ ਆ ਕੇ ਉਸ ਨੂੰ ਉਠਾ ਕੇ ਪਾਣੀ ਪਿਲਾਇਆ ਤੇ ਹੋਸ਼ ਵਿੱਚ ਲਿਆਂਦਾ ਤੇ ਉਸ ਨੂੰ ਕਹਿਣ ਲੱਗੇ, ਅਸੀਂ ਇੱਥੋਂ ਲੰਘ ਰਹੇ ਸੀ, ਤੂੰ ਬੇਹੋਸ਼ ਪਿਆ ਹੋਇਆ ਸੀ ਤੇ ਅਸੀਂ ਤੈਨੂੰ ਪਾਣੀ ਪਿਲਾ ਕੇ ਹੋਸ਼ ਵਿੱਚ ਲਿਆਂਦਾ ਹੈ। ਤੂੰ ਬੇਹੋਸ਼ ਕਿਵੇਂ ਹੋ ਗਿਆ? ਤੇ ਕਿਸਾਨ ਨੇ ਅੱਗਿਓਂ ਉੱਤਰ ਦਿੱਤਾ, ਮੈਂ ਅਜੀਬ ਹੀ ਤਰ੍ਹਾਂ ਦੀ ਚੀਜ਼ ਦੇਖੀ। ਮੈਂ ਦੇਖਿਆ ਕਿ ਚਾਰ ਬੰਦੇ ਤੁਰੇ ਆਉਂਦੇ ਸਨ। ਉਹਨਾਂ ਦਾ ਸਰੀਰ ਬਿਲਕੁਲ ਇਨਸਾਨਾਂ ਵਰਗਾ ਤੇ ਮੁੱਖ ਭਿਆਨਕ ਜਾਨਵਰਾਂ ਵਰਗਾ ਵੱਡਾ ਸੀ। ਤੇ ਉਹ ਚਾਰੋਂ ਬੰਦੇ ਹੱਸਣ ਲੱਗ ਪਏ ਤੇ ਕਹਿਣ ਲੱਗੇ, ਇਹ ਤੂੰ ਕਿਸ ਤਰ੍ਹਾਂ ਦੀ ਗੱਲ ਕਰ ਰਿਹਾ ਹੈ? ਇਸ ਤਰ੍ਹਾਂ ਨਹੀਂ ਹੋ ਸਕਦਾ। ਉਹ ਕਿਸਾਨ ਕਹਿਣ ਲੱਗਾ, ਤੁਸੀਂ ਮੰਨੋ ਜਾਂ ਨਾ ਮੰਨੋ, ਮੈਂ ਅਜਿਹੇ ਇਨਸਾਨ ਹੁਣੇ ਹੀ ਦੇਖੇ ਹਨ। ਇਸੇ ਲਈ ਤੇ ਮੈਂ ਉਹਨਾਂ ਨੂੰ ਦੇਖ ਕੇ ਇੰਨਾ ਜ਼ਿਆਦਾ ਡਰ ਗਿਆ ਕਿ ਮੈਂ ਬੇਹੋਸ਼ ਹੀ ਹੋ ਗਿਆ। ਤੇ ਉਹਨਾਂ ਚਾਰਾਂ ਨੇ ਕਿਸਾਨ ਨੂੰ ਦੱਸ ਦਿੱਤਾ ਕਿ ਤੂੰ ਜਿਨ੍ਹਾਂ ਨੂੰ ਦੇਖਿਆ, ਅਸੀਂ ਉਹੀ ਹਾਂ। ਤੂੰ ਸਾਨੂੰ ਹੀ ਦੇਖ ਕੇ ਬੇਹੋਸ਼ ਹੋਇਆ ਸੀ। ਕਿਸਾਨ ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਤੇ ਬਿਲਕੁਲ ਸਧਾਰਨ ਮਨੁੱਖ ਹੋ। ਤੇ ਜਮਦੂਤਾਂ ਨੇ ਅੱਗਿਓਂ ਜਵਾਬ ਦਿੱਤਾ ਕਿ ਅਸੀਂ ਇਸ ਵੇਲੇ ਇਨਸਾਨੀ ਰੂਪ ਧਾਰਨ ਕੀਤਾ ਹੋਇਆ ਹੈ। ਅਸੀਂ ਜਮਲੋਕ ਤੋਂ ਆਏ ਹਾਂ। ਇਹ ਗੱਲ ਸੁਣ ਕੇ ਕਿਸਾਨ ਪਹਿਲਾਂ ਤੇ ਬਹੁਤ ਜ਼ਿਆਦਾ ਡਰ ਗਿਆ।
ਜਮਦੂਤਾਂ ਨੇ ਉਸ ਨੂੰ ਕਿਹਾ ਕਿ ਅਸੀਂ ਤੈਨੂੰ ਆਪਣੇ ਅਸਲੀ ਰੂਪ ਦੇ ਵਿੱਚ ਦਿਖਾਈ ਦਿੱਤੇ ਹਾਂ, ਇਸ ਦੇ ਪਿੱਛੇ ਵੀ ਇੱਕ ਵੱਡਾ ਕਾਰਨ ਹੈ।
ਜਦੋਂ ਜਮਦੂਤਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤੇ ਕਿਸਾਨ ਕਹਿਣ ਲੱਗਾ, ਜਮਦੂਤ ਤੇ ਕਦੀ ਪਿਆਰ ਦੇ ਨਾਲ ਗੱਲ ਕਰਦੇ ਹੀ ਨਹੀਂ, ਤੁਸੀਂ ਜਮਦੂਤ ਨਹੀਂ ਹੋ ਸਕਦੇ। ਅੱਗਿਓਂ ਉਹ ਜਮਦੂਤ ਕਹਿਣ ਲੱਗੇ, ਅਸੀਂ ਤੇ ਸਿਰਫ ਜਮਲੋਕ ਦੇ ਆਦੇਸ਼ ਦੀ ਪਾਲਣਾ ਕਰਦੇ ਹਾਂ। ਜੋ ਸਾਨੂੰ ਉੱਥੋਂ ਆਦੇਸ਼ ਮਿਲਦਾ ਹੈ, ਅਸੀਂ ਉਸੇ ਤਰ੍ਹਾਂ ਹੀ ਕਰਦੇ ਹਾਂ। ਜਦੋਂ ਸਾਨੂੰ ਹੁਕਮ ਮਿਲਦਾ ਹੈ,
ਅਸੀਂ ਉਸੇ ਵੇਲੇ ਜਾਨ ਕੱਢ ਕੇ ਇਨਸਾਨ ਦੀ ਆਤਮਾ ਨੂੰ ਜਮਲੋਕ ਲੈ ਜਾਂਦੇ ਹਾਂ। ਕਿਸਾਨ ਨੂੰ ਉਹਨਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਹੋ ਗਿਆ ਤੇ ਕਿਸਾਨ ਕਹਿਣ ਲੱਗਾ, ਤੁਸੀਂ ਮੈਨੂੰ ਦਿਖਾਈ ਦਿੱਤੇ ਹੋ, ਇਸ ਦੇ ਪਿੱਛੇ ਕੀ ਰਾਜ਼ ਹੈ? ਜਮਦੂਤਾਂ ਨੇ ਦੱਸਿਆ ਕਿ ਤੁਹਾਡੇ ਪਿੰਡ ਦੇ ਵਿੱਚ ਅੱਜ ਇੱਕ ਵਿਆਹ ਹੈ। ਕਿਸਾਨ ਕਹਿਣ ਲੱਗਾ, ਹਾਂ, ਸਾਡੇ ਪਿੰਡ ਵਿਆਹ ਹੈ ਅੱਜ। ਜਮਦੂਤਾਂ ਨੇ ਕਿਹਾ, ਜਿਸ ਮੁੰਡੇ ਦਾ ਅੱਜ ਵਿਆਹ ਹੈ, ਉਸ ਦੀ ਜ਼ਿੰਦਗੀ ਦਾ ਵੀ ਅੱਜ ਆਖਰੀ ਦਿਨ ਹੈ।
ਅਸੀਂ ਅੱਜ ਉਸੇ ਨੂੰ ਲੈਣ ਆਏ ਹਾਂ।
ਕਿਸਾਨ ਕਹਿਣ ਲੱਗਾ, ਅੱਜ ਤੇ ਉਸ ਦਾ ਵਿਆਹ ਹੈ, ਅੱਜ ਤੁਸੀਂ ਉਸ ਦੀ ਜਾਨ ਕਿਵੇਂ ਕੱਢ ਕੇ ਲੈ ਕੇ ਜਾ ਸਕਦੇ ਹੋ? ਉਹ ਤੇ ਬਿਲਕੁਲ ਤੰਦਰੁਸਤ ਹੈ, ਉਸ ਨੂੰ ਕੋਈ ਬਿਮਾਰੀ ਵੀ ਨਹੀਂ ਹੈ। ਜਮਦੂਤ ਕਹਿਣ ਲੱਗੇ, ਉਸ ਨੂੰ ਕੋਈ ਬਿਮਾਰੀ ਹੋਵੇ ਜਾਂ ਨਾ, ਜਦੋਂ ਉਸ ਦੇ ਸਵਾਸ ਪੂਰੇ ਹੋ ਗਏ, ਅਸੀਂ ਉਸ ਨੂੰ ਲੈ ਜਾਣਾ ਹੈ। ਅਜੇ ਉਸ ਦੇ ਕੁਝ ਸਵਾਸ ਬਾਕੀ ਹਨ।
ਤੇ ਤੈਨੂੰ ਅਸੀਂ ਹੁਣ ਆਪਣੇ ਨਾਲ ਹੀ ਉਸ ਮੁੰਡੇ ਦੇ ਘਰ ਤੱਕ ਲੈ ਕੇ ਜਾਣਾ ਹੈ।
ਤੇ ਤੇਰੇ ਸਾਹਮਣੇ ਹੀ ਉਸ ਦੇ ਸਵਾਸ ਕੱਢਣੇ ਹਨ। ਕਿਸਾਨ ਜਮਦੂਤਾਂ ਦੇ ਨਾਲ ਉਸ ਵਿਆਹ ਵਾਲੇ ਘਰ ਚਲਾ ਗਿਆ, ਜਿੱਥੇ ਵਿਆਹ ਵਾਲੇ ਮੁੰਡੇ ਦੀ ਅੱਜ ਮੌਤ ਹੋਣੀ ਸੀ। ਉਹ ਚਾਰੋਂ ਜਮਦੂਤ ਇਨਸਾਨੀ ਰੂਪ ਦੇ ਵਿੱਚ ਹੀ ਉਸ ਕਿਸਾਨ ਦੇ ਨਾਲ ਚੱਲ ਪਏ, ਪਰ ਉਹ ਕਿਸੇ ਨੂੰ ਵੀ ਦਿਖਾਈ ਨਹੀਂ ਦੇ ਰਹੇ ਸਨ। ਸਿਰਫ ਉਹ ਚਾਰੋਂ ਜਮਦੂਤ ਕਿਸਾਨ ਨੂੰ ਹੀ ਦਿਖਾਈ ਦੇ ਰਹੇ ਸਨ। ਜਿਸ ਵੇਲੇ ਵਿਆਹ ਦੀ ਰਸਮ ਸ਼ੁਰੂ ਕੀਤੀ ਗਈ, ਕੁੜੀ ਵਾਲਿਆਂ ਵੱਲੋਂ ਮੁੰਡੇ ਨੂੰ ਸ਼ਗਨ ਪੈਣਾ ਸੀ। ਜਦੋਂ ਕੁੜੀ ਦੇ ਪਿਓ ਨੇ ਮੁੰਡੇ ਦੇ ਮੂੰਹ ਵਿੱਚ ਛੁਹਾਰਾ ਪਾਇਆ ਤੇ ਜਮਦੂਤਾਂ ਨੇ ਕਿਸਾਨ ਨੂੰ ਕਿਹਾ, ਹੁਣ ਅਸੀਂ ਇਸ ਦੀ ਜਾਨ ਕੱਢ ਲੈਣੀ ਹੈ, ਕਿਉਂਕਿ ਹੁਣ ਇਸ ਦੇ ਸਵਾਸ ਪੂਰੇ ਹੋ ਗਏ ਹਨ। ਤੇ ਉਹਨਾਂ ਚਾਰਾਂ ਜਮਦੂਤਾਂ ਦੇ ਵਿੱਚੋਂ ਇੱਕ ਜਮਦੂਤ ਉੱਠਿਆ, ਉਹਨੇ ਆਪਣੀ ਜੇਬ ਦੇ ਵਿੱਚੋਂ ਇੱਕ ਤਿੱਖਾ ਸੂਈ ਵਰਗਾ ਤੀਲਾ ਕੱਢਿਆ। ਜਿਉਂ ਹੀ ਕੁੜੀ ਦੇ ਪਿਓ ਨੇ ਮੁੰਡੇ ਦੇ ਮੂੰਹ ਵਿੱਚ ਛੁਹਾਰਾ ਪਾਇਆ, ਉਸ ਜਮਦੂਤ ਨੇ ਮੁੰਡੇ ਦੇ ਸਿਰ ਦੇ ਉੱਤੇ ਉਹ ਤਿੱਖਾ ਤੀਲਾ ਰੱਖ ਕੇ ਥੱਲੇ ਨੂੰ ਦੱਬ ਦਿੱਤਾ। ਦੱਬਣ ਸਾਰ ਹੀ ਉਸ ਮੁੰਡੇ ਦਾ ਸਿਰ ਥੱਲੇ ਨੂੰ ਡਿੱਗ ਪਿਆ। ਉਸ ਦੀ ਉਸੇ ਵਕਤ ਹੀ ਮੌਤ ਹੋ ਗਈ, ਜਾਨ ਨਿਕਲ ਗਈ। ਸਾਰੇ ਪਾਸੇ ਭਗਦੜ ਮਚ ਗਈ। ਸਾਰੇ ਸੋਚਣ ਲੱਗ ਪਏ, ਇਹ ਕੀ ਹੋਇਆ? ਸਾਰਿਆਂ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਮੂੰਹ ਦੇ ਵਿੱਚ ਛੁਹਾਰਾ ਪਾਉਣ ਨਾਲ ਇਸ ਦੀ ਮੌਤ ਹੋ ਗਈ ਹੈ। ਜਲਦੀ-ਜਲਦੀ ਮੁੰਡੇ ਦੇ ਮੂੰਹ ਵਿੱਚੋਂ ਛੁਹਾਰਾ ਕੱਢਿਆ, ਪਰ ਉਦੋਂ ਤੱਕ ਮੁੰਡੇ ਦੀ ਮੌਤ ਹੋ ਚੁੱਕੀ ਸੀ। ਐਨੇ ਨੂੰ ਉਹ ਕਿਸਾਨ ਕੀ ਦੇਖਦਾ ਹੈ ਕਿ ਚਾਰੇ ਜਮਦੂਤ ਉੱਥੋਂ ਗਾਇਬ ਹੋ ਚੁੱਕੇ ਸਨ, ਉੱਥੇ ਕੋਈ ਵੀ ਨਹੀਂ ਸੀ। ਤੇ ਫਿਰ ਕਿਸਾਨ ਨੇ ਉੱਥੇ ਮੌਜੂਦ ਸਾਰੇ ਲੋਕਾਂ ਨੂੰ ਇਹ ਘਟਨਾ ਸੁਣਾਈ ਕਿ ਇਸ ਤਰ੍ਹਾਂ ਚਾਰ ਜਮਦੂਤ ਆਏ ਸਨ, ਉਹ ਮੁੰਡੇ ਦੀ ਜਾਨ ਕੱਢ ਕੇ ਲੈ ਗਏ। ਸੋ ਸੰਸਾਰ ਦੇ ਉੱਤੇ ਅਜਿਹੀਆਂ ਘਟਨਾ ਵੀ ਹੁੰਦੀਆਂ ਰਹਿੰਦੀਆਂ ਹਨ, ਜਿਨ੍ਹਾਂ ਦੇ ਉੱਤੇ ਬਹੁਤੇ ਲੋਕ ਵਿਸ਼ਵਾਸ ਨਹੀਂ ਕਰਦੇ।